Amritsar ਦੇ sultanwind ਰੋਡ ਤੇ ਹੋਇਆ gundagardi ਦਾ ਨੰਗਾ ਨਾਚ, ਦਾਤਰਾਂ ਦੇ ਨਾਲ ਨੌਜਵਾਨ ਤੇ ਕੀਤਾ ਵਾਰ। gundagardi ਦੀ ਘਟਨਾ ਦੀ ਸਾਰੀ ਵੀਡੀਓ ਸੀਸੀਟੀਵੀ ਕੈਮਰੇ ਦੇ ਵਿੱਚ ਹੋਈ ਕੈਦ। ਪੁਲਿਸ ਅਧਿਕਾਰੀ ਪੁੱਜੇ ਮੌਕੇ ਤੇ, ਜਾਂਚ ਕੀਤੀ ਸ਼ੁਰੂ। ਗੰਭੀਰ ਰੂਪ ਵਿੱਚ ਜ਼ਖਮੀ ਨੌਜਵਾਨ ਹਸਪਤਾਲ ਦੇ ਵਿੱਚ ਦਾਖਲ। ਅੰਮ੍ਰਿਤਸਰ ਦੇ ਵਿੱਚ ਆਏ ਦਿਨ gundagardi ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਨੇ। ਉੱਥੇ ਹੀ ਬੀਤੀ ਸ਼ਾਮ ਥਾਣਾ ਬੀ ਡਿਵੀਜ਼ਨ ਦੇ ਸੁਦਰਸ਼ਨ ਨਗਰ ਇਲਾਕੇ ਦੇ ਵਿੱਚ gundagardi ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਦੱਸਿਆ ਜਾ ਰਿਹਾ ਹੈ ਕਿ ਨਸ਼ੇ ਦੇ ਵਿੱਚ ਧੁੱਤ ਕੁਝ ਨੌਜਵਾਨਾਂ ਦੇ ਵੱਲੋਂ ਇੱਕ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਦੇ ਚੱਲਦਿਆਂ ਉਸ ਦੀਆਂ ਬਾਹਾਂ ਦੀਆਂ ਨਸਾਂ ਵੀ ਕੱਟ ਦਿੱਤੀਆਂ ਗਈਆਂ ਤੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ ਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਹਸਪਤਾਲ ਦੇ ਵਿੱਚ ਜ਼ਖਮੀ ਹਾਲਤ ਦੇ ਵਿੱਚ ਦਾਖਲ ਕਰਵਾਇਆ। ਇਸ ਘਟਨਾ ਦੀ ਸਾਰੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜੋ ਕਿ ਤੁਸੀਂ ਵੀ ਆਪਣੀ ਸਕਰੀਨ ਤੇ ਵੇਖ ਸਕਦੇ ਹੋ। ਇਸ ਘਟਨਾ ਦੀ ਸੂਚਨਾ ਮਿਲਣ ਤੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪੁੱਜੇ ਨੇ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਘਟਨਾ ਬਾਬਤ ਪਰਿਵਾਰ ਨਾਲ ਗੱਲਬਾਤ ਕਰਦਿਆਂ ਉਹਨਾਂ ਕੀ ਦੱਸਿਆ, ਆਓ ਸੁਣਦੇ ਹਾਂ।
ਮੇਰਾ ਨਾਮ ਰਾਹੁਲ ਹੈ ਜੀ।
ਹਾਂਜੀ, ਤੁਸੀਂ ਵੀ ਇੱਥੇ ਮਹੱਲੇ 'ਚ ਰਹਿੰਦੇ?
ਹਾਂਜੀ ਹਾਂਜੀ, ਉਹ ਮੇਰੇ ਹੀ ਚਾਚਾ ਜੀ ਹੈ ਜਿਨ੍ਹਾਂ ਉੱਪਰ ਹਮਲਾ ਕਰਨ ਲੱਗੇ ਸੀ ਪਹਿਲਾਂ, ਤੇ ਉਹ ਉਹਨਾਂ ਦਾ ਮੁੰਡਾ ਆ ਗਿਆ ਸੀ ਉੱਥੇ, ਉਹ ਉਹਨੇ ਬਾਂਹ ਕਰ ਲਈ ਕਿਤੇ, ਉਹਦੇ ਹੱਥ ਤੇ ਤਾਂ ਵੱਜ ਗਿਆ ਕਿਤੇ। ਬਸ ਆਹ ਗੱਲ ਹੈ, ਬਸ ਉਹ ਪੈਰ ਤੇ ਗੱਡੀ ਚੜਾਉਣ ਲੱਗਾ ਸੀ, ਇਸੇ ਗੱਲੋਂ ਲੜਾਈ ਹੋਈ ਆ, ਹੋਰ ਕੀ ਕਰਨੀ।
ਉਹ ਨਸ਼ੇ 'ਚ ਹੈਗੇ ਨੇ।
ਉਹ ਨਸ਼ੇ 'ਚ ਹੈਗੇ ਬਿਲਕੁਲ, ਉਹ ਤਾਂ ਕਰਕੇ ਇਸੇ ਦਾ ਬਾਅਦ 'ਚ ਭੇਜ ਵੀ ਦਿੱਤਾ। ਫੇਰ ਦੋਨੋਂ ਜਣੇ ਆਏ ਆ, ਦਾਤਰ ਲੈ ਕੇ ਆਏ ਆ।
ਕਿਹੜੀ ਗੱਡੀ ਸੀ ਉਹਨਾਂ ਕੋਲ?
ਉਹਨਾਂ ਕੋਲ ਸਵਿਫਟ Swift I twenty ਆ।
I twenty I twenty ਨਸ ਵੱਢੀ ਗਈ,
ਉਹਨਾਂ ਨੇ ਉਹਨਾਂ ਨੇ ਨਸ ਵੱਢੀ ਗਈ, ਹੱਡੀ ਵੀ ਟੁੱਟ ਗਈ ਆ। ਹਾਂਜੀ, ਦਾਤਰ ਮਾਰੇ ਉਹਨੇ।
ਦਾਤਰ ਮਾਰੇ?
ਦਾਤਰ ਮਾਰਿਆ ਭਾਜੀ।
ਉਹਨਾਂ ਨੇ ਆਇਆ ਸਿੱਧਾ ਹਮਲਾ ਕੀਤਾ ਉੱਤੇ, ਇਹ ਪਿੱਛੋਂ ਆਇਆ ਸਾਲਾ, ਕੋ- ਅਹ ਉਹਨੇ ਹਮਲਾ ਕੀਤਾ। ਹੁਣ
ਕਿ ਜਾਨੋਂ ਮਾਰਨ ਦੀ ਨੀਤ ਨਾਲ ਮਰਾ
ਜਾਨੋਂ ਮਾਰਨ ਜਾਨੋਂ ਮਾਰਨ ਦੀ ਨੀਤ।
ਜਾਨੋਂ ਮਾਰਨ ਦੀ ਨੀਂਦ ਨਾਲ ਕੈਮਰੇ 'ਚ ਆਈ ਵੀ ਹੋਣੀ ਆ ਵੀਡੀਓ ਰਿਕਾਰਡਿੰਗ ਆ, ਦੋਨੋਂ ਪਾਸੇ ਕੈਮਰੇ ਲੱਗੇ, ਕਿੱਦਾਂ ਆਇਆ ਹੋਊਗਾ ਹੁਣ ਅਹ ਵਿਖਾ ਵੀ ਦਵਾਂਗੇ ਸਾਰਿਆਂ ਨੂੰ।
ਵੀਡੀਓ ਰਿਕਾਰਡਿੰਗ ਦਵਾਂਗੇ ਤੁਹਾਨੂੰ ਪੂਰੀ।
ਹਾਂਜੀ,
ਹੁਣ ਕੀ ਮੰਗ ਕਰਦੇ ਹੋ?
ਹੁਣ ਬਸ ਆਹੀ ਹੈ ਕਿ ਸਾਨੂੰ ਇਨਸਾਫ ਚਾਹੀਦਾ, ਪਰਚਾ ਸਾਨੂੰ ਪਰਚਾ ਚਾਹੀਦਾ ਉਹਦੇ ਤੇ।
ਸਾਨੂੰ ਪਰਚਾ ਚਾਹੀਦਾ ਉਹਨਾਂ ਬੰਦਿਆਂ ਦੇ।
ਉਹ ਉਹ ਜਿਹੜੀ ਗਲੀ, ਉਹ ਸਾਰੇ ਜਿਹੜੇ ਘਰ ਦੇ ਹੈਗੇ ਸਮੈਕੀ ਹੈਗੇ ਆ, ਉਹਨਾਂ ਸਾਰਿਆਂ ਤੇ ਸਾਨੂੰ ਪਰਚਾ ਚਾਹੀਦਾ ਬਸ।
ਕਿਹੜਾ ਮਹੱਲਾ ਵਾ, ਕਿੱਥੇ ਲੜਾਈ ਹੋਈ?
ਉਹ sultanwind ਕਾਲਿਆਂ ਦੇ ਕਲੋਨੀ।
ਮੈਂ ਸੁਲਤਾਨਵਿੰਡ ਰੋਡ ਨੀਅਰ ਕਾਲਿਆਂ ਦੀ ਕਲੋਨੀ।
ਹਾਂਜੀ।
ਉਹ ਭਾਜੀ, ਮੇਰੇ ਮੁੰਡੇ ਦੇ ਕਾਫੀ ਜ਼ਿਆਦਾ ਚੋਟ ਲੱਗੀ ਆ, ਮੈਂ ਪਰੇਸ਼ਾਨ ਆ। ਨਾਕ ਲੈਂਦੇ ਮੈਂ ਆਪਣੇ ਬੇਟੇ ਨੂੰ ਦੇਖਾਂਗਾ ਜਾ ਕੇ ਹਸਪੀਟਲ ਪਹਿਲੇ, ਸਭ ਤੋਂ ਪਹਿਲਾਂ।
ਮੈਂ ਤੁਹਾਨੂੰ ਬਾਬਾ ਕਰਦਾ ਬਾਅਦ ਚ ਬੱਚੇ ਪਹੁੰਚ ਗਏ।
ਉਹ ਤੋਂ ਬਾਅਦ ਜਿਹੜੀ ਕਾਰਵਾਈ ਗਈ ਉਹ ਮੈਂ ਦੇਖਾਂਗਾ। ਨਾਕ ਲੱਗੀ ਭਾਜੀ, ਉਹਦਾ ਆਪਰੇਟ ਕਰਨਾ ਪੈਣਾ ਨਾ, ਉਹਦੀਆਂ ਨਸਾਂ ਕੱਟੀਆਂ ਗਈਆਂ ਨਾਕ ਲੈਂਦੇ ਉਹਦੀਆਂ।
ਡਾਕਟਰਾਂ ਵੱਲੋਂ ਕੀ ਕਿਹਾ ਗਿਆ? ਪੁਲਿਸ ਆਈ ਸੀ ਕਿ ਕੀ ਕਿਹਾ ਗਿਆ ਪੁਲਿਸ?
ਭਾਜੀ, ਉਹ ਜਾ ਕੇ ਪੁਲਿਸ ਉੱਥੇ ਜਾ ਕੇ ਦੱਸੇਗੀ ਨਾਕ ਲੈਂਦੇ ਕੀ ਕਰਨਾ।
ਫਿਲਹਾਲ ਸੀਸੀਟੀਵੀ ਦੇ ਆਧਾਰ ਤੇ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਹੋਰ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀ ਨੇ ਕੀ ਦੱਸਿਆ, ਆਓ ਸੁਣਦੇ ਹਾਂ।
ਸਾਨੂੰ ਹੁਣੇ ਇਤਲਾਹ ਮਿਲੀ ਆ ਕਿ ਇੱਥੇ ਦੋ ਧਿਰਾਂ ਆਪਸ ਵਿੱਚ ਲੜੀਆਂ ਨੇ ਸੁਦਰਸ਼ਨ ਨਗਰ ਵਿੱਚ, ਤੇ ਅਸੀਂ ਹੁਣ ਮੌਕੇ ਤੇ ਆਏ ਆ ਤੇ ਇੱਥੇ ਲੜਕਾ ਮਨਪ੍ਰੀਤ ਸਿੰਘ ਲੜਕਾ ਵਾ, ਉਹਦੇ ਸੱਟ ਲੱਗੀ ਆ ਤੇ ਉਹਨੂੰ ਹਸਪੀਟਲ ਲੈ ਕੇ ਗਏ। ਹੁਣ ਅਸੀਂ ਹਸਪੀਟਲ ਜਾ ਰਹੇ ਆ, ਉਹਦੇ ਬਿਆਨ ਲਵਾਂਗੇ, ਡਾਕਟਰ ਸਾਹਿਬ ਦੀ ਰਿਪੋਰਟ ਦੇ ਆਧਾਰ ਤੇ ਜੋ ਵੀ ਕਾਰਵਾਈ ਹੋਏਗੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਇਹ ਹਜੇ ਵੈਰੀਫਾਈ ਕਰਾਂਗੇ ਸਰ ਕਿਹੜੇ ਬੰਦੇ ਆ ਉਹ, ਉਹ ਇਹਨਾਂ ਦੇ ਪੁੱਛਾਂਗੇ ਕਿਹੜੇ ਬੰਦੇ, ਹਜੇ ਸਾਨੂੰ ਪਤਾ ਨਹੀਂ ਆ। ਇਹਨਾਂ ਕੋਲ ਪੁੱਛਗਿੱਛ ਕਰਨ ਤੋਂ ਬਾਅਦ ਅਸੀਂ ਸੀਸੀਟੀਵੀ ਫੁਟੇਜ ਹਜੇ ਸਾਨੂੰ ਮਿਲੀ ਨਹੀਂ, ਹਜੇ ਤੇ ਅਸੀਂ ਮੌਕੇ ਤੇ ਆਏ ਆ ਸਰ, ਤੇ ਅਸੀਂ ਜੋ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰ ਦਾਂਗੇ ਜੀ।
ਸੀਸੀਟੀਵੀ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਰਿਪੋਰਟ।